ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਠੀਕ ਠਾਕ ਹੋ? ਮੈਂ ਕੁਲਵਿੰਦਰ ਕੌਰ ਫੈਸ਼ਨ ਬੁਟੀਕ ਤੋਂ। ਆਪਾਂ ਤੁਹਾਡੇ ਲਈ ਅੱਜ ਲੈ ਕੇ ਆਏ ਰਸੀਆ ਬ੍ਰਾਂਡ ਦੇ ਸੂਟ, ਤੇ ਜੋ ਕਿ ਬਹੁਤ ਹੀ ਜ਼ਿਆਦਾ ਸੋਹਣੇ ਨੇ, ਤੇ ਉਹਨਾਂ ਦੇ ਨਾਲ ਪਿਓਰ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਤੇ ਜਿਨ੍ਹਾਂ ਨੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਰੇ ਜਾਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੇ ਸੋਹਣੇ ਸੋਹਣੇ ਸੂਟ ਦੇਖਣ ਲਈ ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਜ਼ਰੂਰ ਦੇਖਣਾ। ਅਤੇ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਵੇਖਦੇ ਹਾਂ ਸੂਟ। ਹਾਂਜੀ, ਜਿਹੜਾ ਇਹ ਸੂਟ ਹੈ ਰਸੀਆ ਬ੍ਰਾਂਡ ਦੇ ਉੱਪਰ ਸੂਟ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ ਇਹਦਾ, ਤੇ ਸਟਾਫ ਵੀ ਬਹੁਤ ਵਧੀਆ, ਸੌਫਟ ਬਹੁਤ ਹੈ ਇਹਦਾ ਸਟਾਫ। ਤੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇਹਦਾ ਬ੍ਰਾਂਡ ਆ, ਦੇਖੋ, ਇਹ ਰਸੀਆ ਬ੍ਰਾਂਡ ਦੇ ਸੂਟ ਨੇ, ਤੇ ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਦੁਪੱਟਾ ਆਊਗਾ, ਪਿਓਰ, ਬਿਲਕੁਲ ਪਿਓਰ ਮਸਲੀਨ ਦਾ ਦੁਪੱਟਾ ਵਾ। ਤੁਸੀਂ ਫੀਲ ਕਰ ਸਕਦੇ ਹੋ, ਬਹੁਤ ਹੀ ਸੌਫਟ ਦੁਪੱਟਾ ਇਹ ਦੇਖੋ। ਤੇ ਇਹਦਾ ਬਣਿਆ ਹੋਇਆ ਸੂਟ ਬਹੁਤ ਸੋਹਣਾ ਲੱਗਣਾ ਵਾ। ਇਹਦੇ 'ਚ ਤਿੰਨ ਕਲਰ ਨੇ, ਤੇ ਜਿਹੜਾ ਨੈਕਸਟ ਕਲਰ ਆ ਉਹ ਇਹ ਵਾਲਾ ਕਲਰ ਹੈ ਇਹਦਾ, ਤੇ ਇਹਦੇ ਨਾਲ ਵੀ ਮਸਲੀਨ ਦਾ ਹੀ ਦੁਪੱਟਾ ਹੈ। ਤੇ ਉਸ ਤੋਂ ਇਹਦਾ ਤੀਜਾ ਕਲਰ ਜੇ ਇਹ ਵਾਲਾ ਆਊਗਾ, ਇਹ ਤੁਸੀਂ ਦੇਖ ਸਕਦੇ ਹੋ ਇਹਦਾ ਤੀਸਰਾ ਕਲਰ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹ ਇਹਦਾ ਦੁਪੱਟਾ ਆਊਗਾ ਜੀ, ਦੇਖ ਸਕਦੇ ਹੋ ਦੁਪੱਟੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਨੇ। ਆ ਲਓ ਜੀ, ਬਹੁਤ ਹੀ ਸੋਹਣੇ ਸੂਟ ਨੇ ਤੇ।